ਅੱਜ ਦੇ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਕੇਂਦਰੀ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਦੇ ਵਿਚਕਾਰ ਜੋ ਮੀਟਿੰਗ ਹੋਈ ਸੀ, ਉਹਦੇ ਬਾਰੇ ਗੱਲ ਕਰਾਂਗੇ, ਉਹ ਕਿ ਉਸ ਮੀਟਿੰਗ ਵਿੱਚ ਕੀ ਕੀ ਪ੍ਰਾਪਤੀਆਂ ਹੋਈਆਂ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਪੰਜਾਬ ਦਾ ਜਿਹੜਾ ਵਿੱਤੀ ਸੰਕਟ ਹੈ, ਫਾਈਨੈਂਸ਼ੀਅਲ ਜਿਹੜੀ ਪ੍ਰੋਬਲਮ ਹੈਗੀ ਆ, ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਔਰ ਅੰਤ ਵਿੱਚ ਆਪਾਂ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਬਾਹਰੋਂ ਆਏ ਲੋਕਾਂ ਨੇ ਜੋ ਤਸ਼ੱਦਦ, ਜੋ ਹੋ ਹੱਲਾ ਮਚਾ ਕੇ ਰੱਖਿਆ ਹੋਇਆ ਆ ਔਰ ਜਿਹਦੇ ਨਾਲ ਆਮ ਲੋਕਾਂ ਦਾ ਜੀਵਨ ਜਿਹੜਾ ਆ ਉਹ ਬੜਾ ਹਮੇਸ਼ਾ ਹੀ ਖਤਰੇ ਵਿੱਚ ਰਹਿੰਦਾ ਹੈ। ਸੋ ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਲੇਕਿਨ ਆਓ ਆਪਾਂ ਸਭ ਤੋਂ ਪਹਿਲਾਂ ਚੱਲਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਔਰ ਕੇਂਦਰੀ ਮੰਤਰੀ ਸ਼੍ਰੀ ਅਮਿਤ ਸ਼ਾਹ ਦਰਮਿਆਨ ਹੋਈ ਮੀਟਿੰਗ ਦੀ ਕਾਰਵਾਈ ਬਾਰੇ। ਮੀਟਿੰਗ ਦੀ ਸਮਾਪਤੀ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਜਿਹੜਾ ਹੜ੍ਹ ਪੀੜਤਾਂ ਦਾ ਨੁਕਸਾਨ ਹੋਇਆ ਆ, ਉਹਦਾ ਇਸ ਵੇਲੇ ਅੰਦਾਜ਼ਾ ਜਿਹੜਾ ਆ ਉਹ ਤੇਰਾਂ ਹਜ਼ਾਰ ਅੱਠ ਸੌ ਕਰੋੜ ਰੁਪਏ ਲਗਾਇਆ ਜਾ ਰਿਹਾ। ਲੇਕਿਨ ਨਾਲ ਹੀ ਉਹਨਾਂ ਨੇ ਇਹ ਗੱਲ ਵੀ ਕਹੀ ਕਿ ਇਹ ਜਿਹੜਾ ਨੁਕਸਾਨ ਹੈ, ਇਹਦੀ ਰਕਮ ਇਸ ਰਕਮ ਨਾਲੋਂ ਜ਼ਿਆਦਾ ਵੱਧ ਕੇ ਵੀਹ ਹਜ਼ਾਰ ਕਰੋੜ ਤੱਕ ਪਹੁੰਚ ਸਕਦੀ ਹੈ। ਮਤਲਬ ਉਹਨਾਂ ਦਾ ਕਹਿਣਾ ਸੀ ਕਿ ਇਹ ਨੁਕਸਾਨ ਜਿਹੜਾ ਹੜ੍ਹਾਂ ਦੇ ਨਾਲ ਹੋਇਆ ਆ ਪੰਜਾਬ ਦਾ, ਉਹਦਾ ਉਹਦੀ ਰਾਸ਼ੀ ਜਿਹੜੀ ਆ ਵੀਹ ਹਜ਼ਾਰ ਕਰੋੜ ਰੁਪਏ ਤੋਂ ਵੀ ਵੱਧ ਸਕਦੀ ਹੈ। ਲੇਕਿਨ ਹੁਣ ਇਹਦੇ ਬਾਰੇ ਉਹਨਾਂ ਦਾ ਕਹਿਣਾ ਸੀ ਕਿ ਕੇਂਦਰੀ ਗ੍ਰਹਿ ਮੰਤਰੀ ਨੇ ਵਿਸ਼ਵਾਸ ਦਵਾਇਆ ਆ ਕਿ ਉਹ ਪੰਜਾਬ ਦੀ ਹੋਰ ਸਹਾਇਤਾ ਕਰਨਗੇ। ਲੇਕਿਨ ਇਹਦੇ ਵਿੱਚ ਵੀ ਕਈ ਕਿਸਮ ਦੇ ਭੰਬਲ ਭੂਸੇ ਜਾਂ ਆਪਾ ਵਿਰੋਧੀ ਗੱਲਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ। ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਜਿਹੜੀ ਪੰਜਾਬ ਯੂਨਿਟ ਹੈ, ਉਹਨਾਂ ਨੇ ਇਹ ਗੱਲ ਕਹੀ ਆ ਵੀ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਨੂੰ ਸਟੇਟ ਗਵਰਨਮੈਂਟ ਕੋਲ ਜਿਹੜਾ fund S D R F ਹੁੰਦਾ, ਐਸ ਡੀ ਆਰ ਐਫ ਦਾ ਮਤਲਬ ਇਹ ਆ ਵੀ ਕੁਦਰਤੀ ਆਫਤਾਂ ਨਾਲ ਨਜਿੱਠਣ ਵਾਲਾ ਨਜਿੱਠਣ ਵਾਲਾ ਫੰਡ ਜਿਹੜਾ ਆ ਉਹ ਦਸ ਹਜ਼ਾਰ ਤੇ ਤਿੰਨ ਸੌ ਅੱਸੀ ਕਰੋੜ ਰੁਪਏ ਜਮ੍ਹਾਂ ਹੋ ਚੁੱਕਾ ਸੀ। ਔਰ ਦੋ ਹਜ਼ਾਰ ਚੌਵੀ ਤੇ ਪੱਚੀ ਤੇ ਪੱਚੀ ਛੱਬੀ ਦਾ ਜਿਹੜਾ ਫੰਡ ਹੈ ਉਹ ਆਉਣ ਤੋਂ ਬਾਅਦ ਇਹ ਰਕਮ ਜਿਹੜੀ ਆ ਉਹ ਬਾਰਾਂ ਹਜ਼ਾਰ ਕਰੋੜ ਰੁਪਏ ਬਣ ਜਾਵੇਗੀ। ਜਦ ਕਿ ਸਰਕਾਰ ਦਾ ਕਹਿਣਾ ਆ ਕਿ ਪਿਛਲੇ ਪੰਦਰਾਂ ਸਾਲਾਂ ਵਿੱਚ ਐਸ ਡੀ ਆਰ ਐਫ ਦਾ ਜਿਹੜਾ ਫੰਡ ਹੈ, ਉਹਦੇ ਵਿੱਚ ਕੁੱਲ ਪੰਜਾਹ ਸੌ ਬਾਰਾਂ ਕਰੋੜ ਰੁਪਏ ਦੀ ਰਾਸ਼ੀ ਆਈ ਸੀ ਔਰ ਜਿਹਦੇ ਵਿੱਚੋਂ ਅਠੱਤੀ ਸੌ ਵੀਹ ਕਰੋੜ ਰੁਪਏ ਉਹ ਖਰਚੇ ਜਾ ਚੁੱਕੇ ਆ। ਲੇਕਿਨ ਇਹਦੇ ਵਿੱਚ ਹੁਣ ਕੌਣ ਸੱਚਾ ਆ, ਕੌਣ ਝੂਠਾ ਆ, ਇਹਦੇ ਲਈ ਜਿਹੜੀ ਕੇਂਦਰੀ ਗ੍ਰਹਿ ਮੰਤਰੀ ਵੱਲੋਂ ਪ੍ਰੈਸ ਰਿਲੀਜ਼ ਸ਼ੁਰੂ ਜਾਰੀ ਕੀਤੀ ਗਈ ਆ, ਉਹਦੇ ਅਨੁਸਾਰ ਇਹ ਦੱਸਿਆ ਗਿਆ ਆ ਕਿ ਪੰਜਾਬ ਸਰਕਾਰ ਦੇ ਕੋਲ ਇਸ ਵੇਲੇ ਵੀ ਮੈਂ ਕਾਫੀ ਰਕਮ ਜਿਹੜੀ ਆ ਉਹ ਬਣਦੀ ਆ ਔਰ ਉਹਦੇ ਵਿੱਚੋਂ ਇਹ ਜਿਹੜਾ ਖਰਚਾ ਹੈ ਇਸ ਵੇਲੇ ਹੜ੍ਹ ਪੀੜਤਾਂ ਦਾ ਵੀ ਸੋਲਾਂ ਸੌ ਕਰੋੜ ਰੁਪਏ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਅਨਾਉਂਸ ਕਰਕੇ ਗਏ ਆ ਔਰ ਜਿਹੜਾ ਬਾਕੀ ਦਾ ਪੈਸਾ ਆ ਖਾਤੇ ਵਿੱਚ ਲਿਆਉਣ ਲਈ ਉਹ ਐਸ ਡੀ ਆਰ ਐਫ fund ਵਿੱਚੋਂ ਖਰਚਿਆ ਜਾਣਾ ਚਾਹੀਦਾ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਗੱਲ ਕਹੀ ਆ ਕਿ ਸਿਰਫ ਇਸ ਅਕਾਊਂਟ ਦੇ ਵਿੱਚ ਬਾਰਾਂ ਹਜ਼ਾਰ ਕਰੋੜ ਰੁਪਈਆ ਬਿਲਕੁਲ ਨਹੀਂ ਹੈ, ਲੇਕਿਨ ਅਠੱਤੀ ਸੌ ਵੀਹ ਕਰੋੜ ਰੁਪਏ ਉਹਦੇ ਵਿੱਚੋਂ ਖਾਤੇ ਗਏ ਸੀ ਔਰ ਪੰਜਾਹ ਸੌ ਬਾਰਾਂ ਕਰੋੜ ਰੁਪਏ ਹੀ ਉਸ ਖਾਤੇ ਵਿੱਚ ਮਿਲੇ ਸੀ। ਹੁਣ ਇਹ ਜਿਹੜਾ ਭੰਬਲ ਭੂਸਾ ਆ, ਇਹਦੇ ਬਾਰੇ ਜਨਤਾ ਜਿਹੜੀ ਆ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਆ, ਲੋਕਾਂ ਵਿੱਚ ਵੱਖ-ਵੱਖ ਕਿਸਮ ਦੀਆਂ ਚਰਚਾਵਾਂ ਹੋ ਰਹੀਆਂ ਆ। ਲੇਕਿਨ ਇਹ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਆ ਕਿ ਉਹ ਬਾਰਾਂ ਸੌ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਗੱਲ ਹੈ ਐਸ ਡੀ ਆਰ ਫੰਡ ਵਿੱਚ ਆਉਣ ਦੀ, ਉਹਦੇ ਬਾਰੇ ਸਾਰੀ ਪੋਜੀਸ਼ਨ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਸਪਸ਼ਟ ਕਰਨੀ ਚਾਹੀਦੀ ਆ, ਤਾਂ ਕਿ ਲੋਕਾਂ ਦੇ ਦਰਮਿਆਨ ਜਿਹੜੇ ਸ਼ੰਕੇ ਪੈਦਾ ਹੋ ਰਹੇ ਆ ਉਹਨਾਂ ਨੂੰ ਦੂਰ ਕੀਤਾ ਜਾ ਸਕੇ। ਹੁਣ ਇਸ ਗੱਲ ਤੇ ਨਿਰਭਰ ਕਰਦਾ ਆ ਕਿ ਪੰਜਾਬ ਸਰਕਾਰ ਇਸ ਮਸਲੇ ਨੂੰ ਕਿੱਥੋਂ ਤੱਕ ਤੇ ਕਦੋਂ ਤੱਕ ਇਹ ਸੁਲਝਾ ਲਵੇਗੀ। ਔਰ ਜਿੱਥੋਂ ਤੱਕ ਹੋਰ ਕੇਂਦਰੀ ਸਹਾਇਤਾ ਮਿਲਣ ਦੀ ਗੱਲ ਹੈ, ਉਹ ਉਸ ਨੂੰ ਜ਼ੀਰੋ ਹੀ ਸਮਝਿਆ ਜਾਣਾ ਚਾਹੀਦਾ ਆ, ਕਿਉਂਕਿ ਕੇਂਦਰੀ ਗ੍ਰਹਿ ਮੰਤਰੀ ਨੇ ਇਹ ਸਪਸ਼ਟ ਕਰ ਦਿੱਤਾ ਆ ਕਿ ਪੰਜਾਬ ਦੇ ਕੋਲ ਕੁਦਰਤੀ ਆਫਤਾਂ ਨਾਲ ਨਜਿੱਠਣ ਲਈ ਕਾਫੀ ਫੰਡ ਹੈ ਔਰ ਪੰਜਾਬ ਸਰਕਾਰ ਉਸ ਫੰਡ ਦੇ ਵਿੱਚੋਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਖਰਚਾ ਕਰ ਸਕਦੀ ਹੈ। ਹੁਣ ਦੇਖਣਾ ਇਹ ਆ ਕਿ ਇਹਦੇ ਵਿੱਚੋਂ ਕੀ ਗੱਲਾਂ ਨਿਕਲ ਕੇ ਬਾਹਰ ਸਾਹਮਣੇ ਆਉਂਦੀਆਂ ਆ, ਕੋਈ ਫੰਡ ਹੈ ਜਾਂ ਨਹੀਂ ਹੈ, ਜੇ ਨਹੀਂ ਹੈ ਤਾਂ ਉਹ ਫੰਡ ਕਿੱਥੇ ਗਿਆ, ਦਾਅਵੇ ਅਨੁਸਾਰ ਜਿਸ ਤਰ੍ਹਾਂ ਕਿਹਾ ਜਾ ਰਿਹਾ ਆ। ਇਸ ਗੱਲ ਦੀ ਸਮੁੱਚੀ ਜਾਣਕਾਰੀ ਤੱਥਾਂ ਦੇ ਆਧਾਰ ਤੇ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾਣੀ ਚਾਹੀਦੀ ਆ, ਕਿਉਂਕਿ ਪੰਜਾਬ ਦੇ ਲੋਕ ਵੱਖ-ਵੱਖ ਇਸ ਕਿਸਮ ਦੀਆਂ ਚਰਚਾਵਾਂ ਵਿੱਚ ਫਸੇ ਹੋਏ ਹਨ। ਕੋਈ ਕੁਝ ਬੋਲ ਰਿਹਾ, ਕੋਈ ਕੁਝ ਬੋਲ ਰਿਹਾ।
ਲੇਕਿਨ ਇਹਦੇ ਵਿੱਚ ਕੁੱਲ ਮਿਲਾ ਕੇ ਜੇ ਸਿਆਸੀ ਨੁਕਸਾਨ ਹੋ ਰਿਹਾ ਆ ਤਾਂ ਉਹ ਰੂਲਿੰਗ ਪਾਰਟੀ ਦਾ ਹੋ ਰਿਹਾ ਆ, ਕਿਉਂਕਿ ਇਹ ਸਿਚੁਏਸ਼ਨ ਸਾਰੀ ਸਪਸ਼ਟ ਨਹੀਂ ਕਰਦੇ। ਜਦ ਤੱਕ ਇਹ ਪੋਜੀਸ਼ਨ ਸਾਰੀ ਸਪਸ਼ਟ ਨਹੀਂ ਹੋ ਜਾਂਦੀ, ਤਦ ਤੱਕ ਇਹ ਲੋਕਾਂ ਦੇ ਦਰਮਿਆਨ ਵੀ ਭੰਬਲ ਭੂਸਾ ਉਹ ਬਣਿਆ ਰਹੇਗਾ। ਹੁਣ ਆਪਾਂ ਆਉਂਦੇ ਹਾਂ, ਪੰਜਾਬ ਦਾ ਜਿਹੜਾ ਫਾਈਨੈਂਸ਼ੀਅਲ ਕ੍ਰਾਈਸਿਸ ਹੈ ਉਹ ਦਿਨੋਂ ਦਿਨ ਬਹੁਤ ਡੂੰਘਾ ਹੋ ਰਿਹਾ ਔਰ ਦੋ ਹਜ਼ਾਰ ਚੌਵੀ ਪੱਚੀ ਦੇ ਅੰਤ ਤੱਕ ਜਿਹੜਾ ਰਾਜ ਦਾ ਕਰਜ਼ਾ ਸੀ ਉਹ ਤਿੰਨ ਪੁਆਇੰਟ ਚੁਹੱਤਰ ਲੱਖ ਕਰੋੜ ਰੁਪਏ ਤੱਕ ਪਹੁੰਚਣ ਦਾ ਅਨੁਮਾਨ ਹੈ। ਮਤਲਬ ਇਸ ਸਾਲ ਦੇ ਅੰਤ ਤੱਕ ਇਹ ਕਰਜ਼ਾ ਜਿਹੜਾ ਸੀ ਪੰਜਾਬ ਦੇ ਸਿਰ ਦੇ ਉੱਤੇ, ਉਹਦੀ ਰਕਮ ਤਿੰਨ ਪੁਆਇੰਟ ਚੁਹੱਤਰ ਲੱਖ ਕਰੋੜ ਰੁਪਏ ਤੱਕ ਪਹੁੰਚਣ ਦੀ ਉਮੀਦ ਹੈ। ਲੇਕਿਨ ਇਹਦੇ ਵਿੱਚ ਜੇ ਆਪਾਂ ਕੁੱਲ ਮਿਲਾ ਕੇ ਦੇਖੀਏ ਕਿ ਆਫਟਰ ਆਲ ਇਸ ਫਾਈਨੈਂਸ਼ੀਅਲ ਕ੍ਰਾਈਸਿਸ ਲਿਆਉਣ ਦੇ ਲਈ ਕੌਣ ਜ਼ਿੰਮੇਵਾਰ ਹੈ? ਬੇਸਿਕਲੀ ਜੇ ਮੁੱਢਲੇ ਤੌਰ ਤੇ ਦੇਖਿਆ ਜਾਵੇ ਤਾਂ ਇਹਦੇ ਲਈ ਵਿੱਤ ਮੰਤਰੀ ਸਾਹਿਬ ਖੁਦ ਜ਼ਿੰਮੇਵਾਰ ਹਨ, ਕਿਉਂਕਿ ਉਹਨਾਂ ਦੇ ਜ਼ਿੰਮੇ ਕੰਮ ਹੁੰਦਾ ਆ ਕਿ ਰਾਜ ਦੇ ਖਜ਼ਾਨੇ ਵਿੱਚ ਖਜ਼ਾਨਾ ਹੋਰ ਭਰਨ ਦੇ ਲਈ ਸਟੇਟ ਦੇ ਰਿਸੋਰਸਸ ਨੂੰ ਵਰਤਿਆ ਜਾਵੇ। ਉਹ ਰਿਸੋਰਸਸ ਕਿੱਥੋਂ ਪੈਦਾ ਹੋਣ, ਇਸ ਗੱਲ ਦਾ ਵੀ ਅੰਦਾਜ਼ਾ ਜਾਂ ਉਹ ਉਹਨਾਂ ਨੇ ਵਿਚਾਰ ਵਟਾਂਦਰਾ ਵਿੱਤ ਮੰਤਰੀ ਨੇ ਹੀ ਕਰਨਾ ਹੁੰਦਾ ਆ। ਕੁੱਲ ਮਿਲਾ ਕੇ ਪੈਸੇ ਧੇਲੇ ਦੀ ਜਿਹੜੀ ਗੱਲ ਹੁੰਦੀ ਆ ਉਹ ਕੇਵਲ ਤੇ ਕੇਵਲ ਉਹਦੇ ਲਈ ਵਿੱਤ ਮੰਤਰੀ ਸਟੇਟ ਦਾ ਜ਼ਿੰਮੇਵਾਰ ਹੁੰਦਾ ਆ। ਹੁਣ ਇਹ ਤਾਂ ਵਿੱਤ ਮੰਤਰੀ ਸਾਹਿਬ ਨੂੰ ਦੱਸਣਾ ਚਾਹੀਦਾ ਆ ਕਿ ਸਟੇਟ ਦੇ ਖਜ਼ਾਨੇ ਦੀ ਇੰਨੀ ਭੈੜੀ ਹਾਲਤ ਕਿਉਂ ਹੋਈ, ਔਰ ਜੇਕਰ ਇੰਨੀ ਭੈੜੀ ਹਾਲਤ ਹੋਈ ਆ ਤਾਂ ਉਹਦੇ ਲਈ ਕੌਣ-ਕੌਣ ਧਿਰਾਂ ਜਿਹੜੀਆਂ ਉਹ ਜ਼ਿੰਮੇਵਾਰ ਹੈ, ਕਿਉਂਕਿ ਜਦ ਤਾਈਂ ਇਸ ਗੱਲ ਦਾ ਕਰਜ਼ਾ ਵੱਧ ਜਾਣ ਦੇ ਕਾਰਨਾਂ ਬਾਰੇ ਪਤਾ ਨਹੀਂ ਲਾਇਆ ਜਾਂਦਾ, ਤਦ ਤੱਕ ਇਹਦੇ ਵਿੱਚ ਹੋਰ ਸੁਧਾਰ ਕਰ ਦੇਣ ਦੀ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ। ਕਿਉਂਕਿ ਸਭ ਤੋਂ ਪਹਿਲਾਂ ਇਹ ਜ਼ਰੂਰ ਸੋਚਣਾ ਚਾਹੀਦਾ ਆ ਵੀ ਆਫਟਰ ਆਲ ਇਹ ਕਰਜ਼ਾ ਜਿਹੜਾ ਵਧਿਆ ਆ ਉਹ ਕਿਉਂ ਵਧਿਆ, ਉਹਦੇ ਲਈ ਜ਼ਿੰਮੇਵਾਰ ਕੌਣ ਹੈ। ਜੇਕਰ ਅਸੀਂ ਗੱਲ ਕਰਨੀ ਹੋਵੇ ਤਾਂ ਇਹਦੇ ਵਿੱਚ ਦੋਸ਼ੀ ਜਿਹੜੇ ਪਾਏ ਜਾਂਦੇ ਆ, ਸਭ ਤੋਂ ਇੱਕ ਨੰਬਰ ਦੇ ਉੱਤੇ ਸਟੇਟ ਦੇ ਸਿਸਟਮ ਵੱਲੋਂ ਜਿਹੜਾ ਖਰਚਾ ਆ ਉਹ ਲੋੜ ਤੋਂ ਜ਼ਿਆਦਾ ਕੀਤਾ ਜਾ ਰਿਹਾ ਹੈ ਔਰ ਫਜ਼ੂਲ ਖਰਚੀ ਦਾ ਵੀ ਕੋਈ ਅੰਤ ਨਹੀਂ। ਦਿੱਲੀ ਦੇ ਜਿਹੜੇ ਧਾਰਮਿਕ ਲੋਕ ਆਏ ਆ ਜਾਂ ਆਏ ਸਨ, ਉਹਨਾਂ ਦੀ ਪ੍ਰਾਹੁਣਾਚਾਰੀ, ਉਹਨਾਂ ਦੀ ਸੇਵਾ ਸੰਭਾਲ, ਉਹਨਾਂ ਨੂੰ ਹੈਲੀਕਾਪਟਰ, ਜਹਾਜ਼ ਤੇ ਹੋਰ ਸੁੱਖ ਸਹੂਲਤਾਂ ਦੇਣ ਉੱਪਰ ਵੀ ਬਹੁਤ ਸਾਰਾ ਪੈਸਾ ਜਿਹੜਾ ਉਹ ਖਰਚਿਆ ਜਾ ਰਿਹਾ ਹੈ। ਔਰ ਜਿਹੜੀਆਂ ਸਬਸਿਡੀਆਂ ਪੰਜਾਬ ਗੌਰਮੈਂਟ ਨੇ ਦਿੱਤੀਆਂ ਲੋਕਾਂ ਨੂੰ, ਉਹ ਉਹ ਵੀ ਇਸ ਮਾੜੇ ਖਜ਼ਾਨੇ ਦੇ ਵਿੱਚ ਭਾਈਵਾਲ ਹਨ, ਕਿਉਂਕਿ ਘਰਾਂ ਨੂੰ ਤਿੰਨ ਸੌ ਯੂਨਿਟ ਜਿਹੜੇ ਮੁਫਤ ਆ ਉਹ ਬਿਜਲੀ ਦੇ ਦਿੱਤੇ ਜਾ ਰਹੇ ਹਨ। ਅਗਰ ਇਹ ਸਬਸਿਡੀ ਨਾ ਦਿੱਤੀ ਜਾਂਦੀ ਤਾਂ ਇਹਦੇ ਵਿੱਚੋਂ ਇਕੱਠਾ ਹੋਣ ਵਾਲਾ ਜਿਹੜਾ ਰੈਵਨਿਊ ਆ ਉਹ ਉਹਦੇ ਵਿੱਚ ਵਾਧਾ ਹੋਣਾ ਸੀ। ਔਰ ਕੁਦਰਤੀ ਗੱਲ ਹੈ, ਜਦੋਂ ਰੈਵਨਿਊ ਦੇ ਸੋਰਸ ਜ਼ਿਆਦਾ ਵੱਧ ਜਾਣ ਤਾਂ ਖਜ਼ਾਨੇ ਦਾ ਭਰ ਜਾਣ ਦੀ ਵੀ ਉਮੀਦ ਵੱਧਣ ਲੱਗਦੀ ਹੈ। ਸੋ ਕੁੱਲ ਮਿਲਾ ਕੇ ਅੱਠ ਅਠਾਸੀ ਸੌ ਬਵੰਜਾ ਪੁਆਇੰਟ ਛੱਬੀ ਕਰੋੜ ਰੁਪਏ ਦਾ ਜਿਹੜਾ ਉਹ ਘਾਟਾ ਆ, ਉਹ ਉਹ ਇਹਨਾਂ ਕਾਰਨਾਂ ਕਰਕੇ ਪਿਆ ਆ, ਕਿਉਂਕਿ ਜੇਕਰ ਸਬਸਿਡੀਆਂ ਨਾ ਹੋਣ ਔਰ ਕੋਈ ਫਜ਼ੂਲ ਖਰਚੀ ਨਾ ਹੋਵੇ ਤਾਂ ਕੁਦਰਤੀ ਗੱਲ ਹੈ ਕਿ ਉਹ ਖਰਚੇ ਘਟਣਗੇ। ਜਦ ਖਰਚੇ ਘਟਣਗੇ ਤਾਂ ਸਟੇਟ ਦਾ ਜਿਹੜਾ ਫੰਡ ਹੈ, ਖਜ਼ਾਨਾ ਆ, ਉਹ ਪਹਿਲਾਂ ਨਾਲੋਂ ਜ਼ਿਆਦਾ ਜਿਹੜਾ ਉਹ ਭਰ ਜਾਵੇਗਾ। ਔਰ ਇਹਦੇ ਵਿੱਚ ਇੱਕ ਵੱਡਾ ਕਾਰਨ ਹੈ ਲੀਡਰਾਂ ਦੀ ਸਿਕਿਉਰਿਟੀ, ਅਨਨੈਸੈਸਰੀ ਸਿਕਿਉਰਿਟੀ, ਜਿਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ, ਕਿਸੇ ਨੂੰ ਉੱਥੇ ਕੋਈ ਖਤਰਾ ਨਹੀਂ। ਸਰਕਾਰ ਖੁਦ ਕਹਿ ਚੁੱਕੀ ਆ ਕਿ ਇੱਥੇ ਲਾਅ ਐਂਡ ਆਰਡਰ ਦੀ ਕੋਈ ਸਮੱਸਿਆ ਨਹੀਂ, ਲੇਕਿਨ ਫਿਰ ਵੀ ਰੂਲਿੰਗ ਪਾਰਟੀ, ਆਪੋਜੀਸ਼ਨ ਪਾਰਟੀ, ਹੋਰ ਸੰਤ ਬਾਬੇ, ਪਤਾ ਨਹੀਂ ਕਿੰਨੇ ਕਿੰਨੇ ਲੋਕ ਜਿਹੜੇ ਆ ਉਹ ਸਰਕਾਰ ਦੀ ਸੁਰੱਖਿਆ ਦਾ ਆਨੰਦ ਮਾਣ ਰਹੇ ਆ। ਔਰ ਇਹਦੇ ਉੱਪਰ ਜਿੰਨਾ ਖਰਚਾ ਹੋ ਰਿਹਾ ਆ ਉਹ ਉਹ ਵੀ ਇਸ ਖਜ਼ਾਨੇ ਦੇ ਘਾਟੇ ਦਾ ਇੱਕ ਕਾਰਨ ਜਿਹੜਾ ਉਹ ਬਣ ਰਿਹਾ ਆ। ਹੁਣ ਸਰਕਾਰ ਨੂੰ ਵੀ ਚਾਹੀਦਾ ਆ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਪੂੰਜੀ ਨਿਵੇਸ਼ਕਾਂ ਦਾ ਧਨ ਜਿਹੜਾ ਉਹ ਪੰਜਾਬ ਵਿੱਚ ਲਾਇਆ ਜਾਣਾ ਚਾਹੀਦਾ ਹੈ। ਔਰ ਇੱਕ ਤਾਂ ਇਹਦੇ ਨਾਲ ਸਟੇਟ ਦੀ ਇਨਕਮ ਵਧੇਗੀ, ਦੂਸਰਾ ਇਹਦੇ ਨਾਲ ਰਾਜ ਦੇ ਵਿੱਚੋਂ ਪੜ੍ਹੇ ਲਿਖੇ ਲੋਕਾਂ ਨੂੰ ਰੁਜ਼ਗਾਰ ਮਿਲ ਸਕੇਗਾ। ਔਰ ਇਸ ਤੋਂ ਵੀ ਜ਼ਿਆਦਾ ਅੱਗੇ ਜਾ ਕੇ ਜਿਹੜੇ ਪੰਜਾਬੀ ਪ੍ਰਵਾਸੀ ਭਾਈਚਾਰਾ ਆ, ਵਿਦੇਸ਼ਾਂ ਵਿੱਚ ਰਹਿਣ ਵਾਲੇ ਜਿਹੜੇ ਪੰਜਾਬੀ ਆ, ਇੱਥੇ ਇੰਨੇ ਪੈਸੇ ਵਾਲੇ ਲੋਕ ਆ ਜਿਹੜੇ ਪੰਜਾਬ ਵਿੱਚ ਵਧੀਆ ਵਧੀਆ ਇੰਡਸਟਰੀ ਤੇ ਚੰਗੇ ਆਕਾਰ ਵਾਲੀ ਇੰਡਸਟਰੀ ਜਿਹੜੀ ਆ ਉਹ ਲਾ ਸਕਦੇ ਆ। ਲੇਕਿਨ ਪੰਜਾਬ ਸਰਕਾਰ ਦਾ ਜਿਹੜਾ ਰਵੱਈਆ ਆ ਮੁੱਢ ਤੋਂ ਲੈ ਕੇ ਹੁਣ ਤੱਕ ਕੋਈ ਐਨ ਆਰ ਆਈ ਪਰਿਵਾਰਾਂ ਦੇ ਨਾਲ ਕੋਈ ਬਹੁਤ ਵਧੀਆ ਨਹੀਂ। ਜਦੋਂ ਵੀ ਉਹ ਪੰਜਾਬ ਆਉਂਦੇ ਆ ਤਾਂ ਉਹਨਾਂ ਨਾਲ ਬਹੁਤ ਗਲਤ ਵਿਵਹਾਰ ਜਿਹੜਾ ਉਹ ਕੀਤਾ ਜਾਂਦਾ ਆ, ਪੁਲਿਸ ਅਧਿਕਾਰੀਆਂ ਵੱਲੋਂ ਵੀ ਕੀਤਾ ਜਾਂਦਾ ਆ, ਉਹਨਾਂ ਦੀ ਜਾਨ ਮਾਲ ਵੀ ਖਤਰੇ ਵਿੱਚ ਰਹਿੰਦੀ ਆ। ਉਹ ਜਿੰਨਾ ਚਿਰ ਵੀ ਪੰਜਾਬ ਠਹਿਰਦੇ ਆ ਤਾਂ ਉਹ ਇਸੇ ਡਰ ਦੇ ਡਰ ਤੇ ਡਰ ਦੇ ਸਾਏ ਹੇਠ ਆਪਣੀ ਜ਼ਿੰਦਗੀ ਜਿਹੜੀ ਆ ਜਾਂ ਛੁੱਟੀਆਂ ਜਿਹੜੀਆਂ ਉਹ ਬਤੀਤ ਕਰਦੇ ਆ। ਇਹੋ ਜਿਹੀ ਸਿਚੁਏਸ਼ਨ ਵਿੱਚ ਪੰਜਾਬ ਸਰਕਾਰ ਦਾ ਇਹ ਐਨ ਆਰ ਆਈ ਪਰਿਵਾਰਾਂ ਲਈ ਕੋਈ ਵਧੀਆ ਸਿਗਨਲ ਨਹੀਂ ਜਾ ਰਿਹਾ ਜਿਹਦੇ ਨਾਲ ਉਹ ਪ੍ਰੇਰਿਤ ਹੋ ਸਕਣ ਕਿ ਪੰਜਾਬ ਦੇ ਵਿੱਚ ਅਸੀਂ ਕੋਈ ਨਾ ਕੋਈ ਛੋਟੀ ਵੱਡੀ ਇੰਡਸਟਰੀ ਲਾ ਕੇ ਆਪਣੇ ਲੋਕਾਂ ਨੂੰ ਰੁਜ਼ਗਾਰ ਵੀ ਦੇਣਾ ਆ ਔਰ ਆਪਣੇ ਸਟੇਟ ਦੀ ਇਕੋਨਮੀ ਵਿੱਚ ਵੀ ਵਾਧਾ ਕਰਨਾ ਆ। ਲੇਕਿਨ ਸਰਕਾਰ ਦਾ, ਜੇ ਮੈਂ ਸਹੀ ਕਹਾਂ, ਸਰਕਾਰ ਦਾ ਅਜੇ ਤੱਕ ਐਨ ਆਰ ਆਈ ਪਰਿਵਾਰਾਂ ਦੇ ਵਿੱਚ ਕੋਈ ਭਰੋਸਾ ਨਹੀਂ ਬਣ ਸਕਿਆ। ਇਹਦੇ ਪਿੱਛੇ ਕਾਰਨ ਤਾਂ ਸਰਕਾਰ ਜਾਣਦੀ ਹੋਵੇਗੀ, ਲੇਕਿਨ ਮੇਰੀ ਇਹ ਸੋਚਣੀ ਆ ਕਿ ਜਿਹੜੇ ਵੀ ਐਨ ਆਰ ਆਈ ਪਰਿਵਾਰ ਹੈ, ਮੈਂ ਚਲੋ ਆਪਾਂ ਅੱਜ ਇੱਥੇ ਪੈਸੇ ਵਾਲੇ ਪਰਿਵਾਰਾਂ ਦੀ ਗੱਲ ਕਰਦੇ ਹਾਂ, ਉਹਨਾਂ ਪਰਿਵਾਰਾਂ ਦੇ ਨਾਲ ਜਾਂ ਉਹਨਾਂ ਨੂੰ ਮੋਟੀਵੇਟ ਕਰਨ ਦੇ ਨਾਲ ਕੋਈ ਇਹ ਸਰਕਾਰ ਅਜੇ ਤੱਕ ਉਹਨਾਂ ਨੂੰ ਸੰਤੁਸ਼ਟ ਨਹੀਂ ਕਰ ਸਕਦੀ ਕਿ ਪੰਜਾਬ ਦੀ ਸਰਕਾਰ ਹਮੇਸ਼ਾ ਉਹਨਾਂ ਦੇ ਨਾਲ ਹੈ। ਉਹ ਜਦੋਂ ਵੀ ਪੰਜਾਬ ਆਉਣਗੇ ਤਾਂ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਪੰਜਾਬ ਸਰਕਾਰ ਦਾ ਫਰਜ਼ ਹੈ। ਸੋ ਲੋਕ ਡਰਦੇ ਡਰਦੇ ਪੰਜਾਬ ਵੱਲ ਨੂੰ ਪੈਰ ਚੁੱਕਦੇ ਆ, ਲੇਕਿਨ ਫਿਰ ਵੀ ਬਹੁਤ ਸਾਰੇ ਲੋਕਾਂ ਨੇ, ਜਿਹੜੀ ਸਾਨੂੰ ਜਾਣਕਾਰੀ ਆ, ਉਹ ਪੰਜਾਬ ਜਾਣ ਦੇ ਪ੍ਰੋਗਰਾਮ ਤਾਂ ਉਲੀਕੇ ਸਨ, ਲੇਕਿਨ ਉਹਨਾਂ ਨੇ ਪੰਜਾਬ ਦੀ ਜਿਹੜੇ ਮਾੜੇ ਹਾਲਾਤ ਹੈ ਉਹਨਾਂ ਨੂੰ ਦੇਖਦੇ ਹੋਏ ਆਪਣੀ ਯਾਤਰਾ ਜਿਹੜੀ ਆ ਉਹ ਰੱਦ ਕਰ ਦਿੱਤੀ ਆ। ਸੋ ਇਹ ਸਭ ਤੋਂ ਪਹਿਲਾਂ ਪੰਜਾਬ ਅੰਦਰ ਜਿਹੜੀ ਲਾਅ ਐਂਡ ਆਰਡਰ the situation ਹੈ, ਉਹਨੂੰ ਸੁਧਾਰਿਆ ਜਾਣਾ ਚਾਹੀਦਾ ਆ। ਔਰ ਇੱਕ ਗੱਲ ਮੈਂ ਹੋਰ ਕਹਿ ਦੇਵਾਂ ਕਿ ਜਿਹੜੇ ਵੀ ਅਮੀਰ ਬੰਦੇ ਪੰਜਾਬ ਦੇ ਵਿੱਚ ਕੋਈ ਇੰਡਸਟਰੀ ਲਾਉਣਾ ਚਾਹੁੰਦੇ ਆ, ਉਹਨਾਂ ਨੂੰ ਪੰਜਾਬ ਸਰਕਾਰ ਦੇ ਬੋਰਡਾਂ, ਕਾਰਪੋਰੇਸ਼ਨਾਂ ਵਿੱਚ ਜ਼ਰੂਰੀ ਨੁਮਾਇੰਦਗੀ ਦਿੱਤੀ ਜਾਣੀ ਚਾਹੀਦੀ ਆ, ਤਾਂ ਕਿ ਉਹਨਾਂ ਦਾ ਵੀ ਉਹ ਇਹ ਸਮਝਣ ਕਿ ਰਾਜ ਭਾਗ ਦੇ ਵਿੱਚ ਉਹਨਾਂ ਦਾ ਵੀ ਇੱਕ ਹਿੱਸਾ ਆ। ਲੇਕਿਨ ਜੇ ਸਰਕਾਰ ਇਸ ਮਾਮਲੇ ਵਿੱਚ ਕਾਮਯਾਬ ਹੋ ਜਾਂਦੀ ਆ ਤਾਂ ਮੈਂ ਸਮਝਦਾ ਹਾਂ ਕਿ ਪੰਜਾਬ ਦਾ ਖਜ਼ਾਨਾ ਹਮੇਸ਼ਾ ਹੀ ਭਰਿਆ ਰਹੇਗਾ ਔਰ ਕਿਸੇ ਵੀ ਹੱਦ ਤੱਕ ਇਹ ਖਜ਼ਾਨਾ ਜਿਹੜਾ ਖਾਲੀ ਹੋ ਜਾਣ ਦੀ ਜਿਹੜੀ ਸੰਭਾਵਨਾ ਆ, ਉਹ ਵੀ ਹਟ ਜਾਏਗੀ। ਹੁਣ ਅੱਗੇ ਜਾ ਕੇ ਆਪਾਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਜਿਹੜਾ ਇਸ ਵੇਲੇ ਘਮਾਸਾਨ ਮਚਿਆ ਹੋਇਆ ਆ, ਉਹ ਪ੍ਰਵਾਸੀ ਪੰਜਾਬੀ ਜਿਹੜੇ ਕਿ ਦੂਜੇ ਸਟੇਟਾਂ ਤੋਂ ਆ ਕੇ ਪੰਜਾਬ ਵਿੱਚ ਆ ਆਉਣ ਲਈ ਇੱਥੇ ਆਏ ਹਨ, ਉਹਨਾਂ ਵੱਲੋਂ ਜਿਹੜੇ ਜ਼ੁਲਮ ਕੀਤੇ ਜਾ ਰਹੇ ਹਨ ਪੰਜਾਬ ਦੇ ਲੋਕਾਂ ਉੱਪਰ ਜਾਂ ਜਿਹੜੇ ਲੋਕਲ ਆਦਮੀ ਆ, ਉਹਨਾਂ ਦੀ ਜ਼ਿੰਦਗੀ ਇਹਨਾਂ ਲੋਕਾਂ ਨੇ ਖਤਰੇ ਵਿੱਚ ਪਾ ਕੇ ਰੱਖੀ ਹੋਈ ਆ। ਉਹਦੇ ਨਾਲ ਜਿਹੜੀ ਸਮਾਜਿਕ ਤੇ ਪੋਲੀਟੀਕਲ ਹਲਕਿਆਂ ਵਿੱਚ ਇਹਦੇ ਬਾਰੇ ਜੋ ਚਰਚਾ ਚੱਲ ਰਹੀ ਆ, ਉਹਨੂੰ ਕਿਸੇ ਨਾ ਕਿਸੇ ਹੱਦ ਤੱਕ ਪੰਜਾਬ ਸਰਕਾਰ ਨੂੰ ਦੂਰ ਕਰਨਾ ਚਾਹੀਦਾ ਹੈ। ਅਕਸਰ ਸਾਰਿਆਂ ਲੋਕਾਂ ਨੇ ਦੇਖਿਆ ਹੋਣਾ ਆ ਕਿ ਜਿਹੜੇ ਵੀ ਮਜ਼ਦੂਰ ਦੂਜੇ ਸਟੇਟਾਂ ਵਿੱਚੋਂ ਪੰਜਾਬ ਆਉਂਦੇ ਆ, ਉਹਨਾਂ ਕੋਲ ਕਿਸੇ ਕਿਸਮ ਦੀ ਕੋਈ I D ਜਾਂ ਆਧਾਰ ਕਾਰਡ ਉਹਨਾਂ ਦੀ ਆਪਣੀ ਪਹਿਚਾਣ ਦੱਸਣ ਦੇ ਲਈ ਨਹੀਂ ਹੁੰਦੇ, ਔਰ ਜਿਨ੍ਹਾਂ ਕੋਲ ਵੀ ਹਨ, ਉਹਨਾਂ ਨੇ ਕਿਸੇ ਨਾ ਕਿਸੇ ਆਦਮੀ ਦੇ ਰਾਹੀਂ ਛੋਟੀਆਂ-ਛੋਟੀਆਂ ਕੰਪਿਊਟਰ ਦੀਆਂ ਦੁਕਾਨਾਂ ਵਿੱਚੋਂ ਆਪਣੇ ਨਕਲੀ I D ਤੇ ਆਧਾਰ ਕਾਰਡ ਬਣਾ ਕੇ ਰੱਖੇ ਹੋਏ ਆ, ਔਰ ਉਹਨਾਂ ਆਧਾਰ ਕਾਰਡਾਂ ਤੇ I D ਨੂੰ ਮੁੱਖ ਰੱਖ ਕੇ ਉਹ ਹੋਰ ਜਿਹੜੀਆਂ ਸਹੂਲਤਾਂ ਆ ਸਰਕਾਰ ਵੱਲੋਂ ਗੈਰ ਸਰਕਾਰੀ ਤੌਰ ਦੇ ਉੱਤੇ, ਉਹ ਆਪਣੇ ਨਾਂ ਦੇ ਉੱਤੇ ਪ੍ਰਾਪਤ ਕਰਦੇ ਰਹਿੰਦੇ ਆ। ਔਰ ਇਹਨਾਂ ਦੇ ਜੁਰਮ ਦਰ, ਜਿਹੜਾ ਇਹਨਾਂ ਵੱਲੋਂ ਜੁਰਮ ਕੀਤਾ ਜਾਂ ਕ੍ਰਾਈਮ ਕੀਤਾ ਜਾ ਰਿਹਾ ਆ, ਉਹਦਾ ਜਿਹੜਾ ਰੇਟ ਹੈ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ ਆ। ਅਕਸਰ ਅਸੀਂ ਹਰ ਰੋਜ਼ ਦੀਆਂ ਵੀਡੀਓ ਜਿਹੜੀਆਂ ਪੰਜਾਬ ਤੋਂ ਆਉਂਦੀਆਂ ਆ, ਉਹ ਦੇਖਦੇ ਆ ਕਿ ਕਿਸ ਤਰ੍ਹਾਂ ਇਹ ਦੂਜੇ ਸੂਬਿਆਂ ਤੋਂ ਆਉਣ ਵਾਲੇ ਲੋਕ ਪੰਜਾਬ ਵਿੱਚ ਹੁੱਲੜਬਾਜ਼ੀ ਪੈਦਾ ਕਰਕੇ ਰੱਖਦੇ ਆ, ਔਰ ਇੱਥੋਂ ਤੱਕ ਕਿ ਇਹਨਾਂ ਨੇ ਜਿਹੜੇ ਸੀਰੀਅਸ ਕ੍ਰਾਈਮ ਕੀਤੇ ਆ, ਉਹਦੇ ਨਾਲ ਪੰਜਾਬ ਦੇ ਲੋਕਾਂ ਦੇ ਅੰਦਰ ਡਰ ਤੇ ਸਹਿਮ ਤੇ ਅਨਸਿਕਿਉਰਿਟੀ ਦਾ ਵਾਤਾਵਰਨ ਜਿਹੜਾ ਉਹ ਪੈਦਾ ਕਰਕੇ ਰੱਖਿਆ ਹੋਇਆ ਹੈ। ਔਰ ਜੇਕਰ ਸਰਕਾਰ ਨੇ ਇਸ ਦਿਸ਼ਾ ਵੱਲ ਕੋਈ ਯਤਨ ਨਾ ਕੀਤੇ, ਇਸ ਮਸਲੇ ਨੂੰ ਸੁਲਝਾਉਣ ਵੱਲ ਕੋਈ ਜਲਦੀ ਕਾਰਵਾਈ ਨਹੀਂ ਕੀਤੀ, ਤੇ ਪੰਜਾਬ ਦਾ ਜਿਹੜਾ ਵਾਤਾਵਰਨ ਆ ਉਹ ਹੋਰ ਵੀ ਅਸ਼ਾਂਤ ਹੋ ਜਾਵੇਗਾ, ਕਿਉਂਕਿ ਪੰਜਾਬ ਦੇ ਲੋਕ ਜਿਨ੍ਹਾਂ ਦੀ ਗਿਣਤੀ ਕਾਫੀ ਆ, ਅੱਧ ਨਾਲੋਂ ਵੀ ਜ਼ਿਆਦਾ ਆ, ਉਹ ਲੋਕ ਅਜਿਹੇ ਲੋਕਾਂ ਦੇ ਪੰਜਾਬ ਠਹਿਰਨ ਦੀ ਹਮਾਇਤ ਨਹੀਂ ਕਰ ਰਹੇ, ਕਿਉਂਕਿ ਉਹਨਾਂ ਵੱਲੋਂ ਜਿਸ ਤਰ੍ਹਾਂ ਦਾ ਵਰਤਾਓ ਲੋਕਲ ਬੰਦਿਆਂ ਦੇ ਨਾਲ ਕੀਤਾ ਜਾ ਰਿਹਾ ਆ, ਉਹ ਬੜਾ ਨਿੰਦਣਯੋਗ ਹੈ। ਔਰ ਉਹਦੇ ਤਹਿਤ ਇਹਨਾਂ ਨੂੰ ਵੱਖ-ਵੱਖ ਜਗ੍ਹਾ ਦੇ ਉੱਪਰ ਜਾਂ ਵੱਖ-ਵੱਖ ਕੋਨਿਆਂ ਦੇ ਉੱਤੇ ਜਾਂ ਗਲੀਆਂ ਮੁਹੱਲਿਆਂ ਦੇ ਕੋਨਿਆਂ ਉੱਪਰ ਸ਼ਰਾਬ ਪੀਂਦੇ ਦੇਖਿਆ ਜਾ ਸਕਦਾ ਆ। ਜਿੱਥੇ ਉਹ ਸ਼ਰਾਬ ਪੀ ਕੇ ਹੁੱਲੜਬਾਜ਼ੀ ਵੀ ਕਰਦੇ ਆ, ਉੱਥੇ ਆਉਣ ਜਾਣ ਵਾਲੀਆਂ ਕੁੜੀਆਂ ਦੇ ਨਾਲ ਗਲਤ ਕਿਸਮ ਦਾ ਵਰਤਾਓ ਕਰਦੇ ਆ, ਜਿਸ ਕਾਰਨ ਇਹਨਾਂ ਔਰਤਾਂ ਦਾ ਉੱਥੋਂ ਨਿਕਲਣਾ ਬੜਾ ਮੁਸ਼ਕਲ ਹੋ ਜਾਂਦਾ ਆ। ਸੋ ਲੇਕਿਨ ਇਹਦੇ ਵਿੱਚ ਅੱਜ ਤੱਕ ਨਾ ਤਾਂ ਪੰਜਾਬ ਪੁਲਿਸ ਨੇ ਇਹਨਾਂ ਦੀ ਕੋਈ I D verification ਕੀਤੀ ਆ, ਜੇਕਰ ਕੀਤੀ ਵੀ ਹੋਵੇਗੀ ਉਹ ਬਹੁਤ ਥੋੜ੍ਹੀ ਗਿਣਤੀ ਵਿੱਚ ਕੀਤੀ ਹੋਵੇਗੀ। ਲੇਕਿਨ ਜਦ ਤੱਕ ਪੰਜਾਬ ਪੁਲਿਸ ਆਪਣਾ ਇਹ ਟਾਰਗੇਟ ਫਿਕਸ ਨਹੀਂ ਕਰਦੀ ਕਿ ਫਲਾਣੀ ਫਲਾਣੀ ਤਰੀਕ ਤੱਕ ਇਹਨਾਂ ਦੀ I D verification ਕਰ ਲਵੇਗੀ, ਤਦ ਤੱਕ ਇਹ ਮਸਲਾ ਕਿਸੇ ਵੀ ਹਾਲਤ ਵਿੱਚ ਸੁਲਝਾਇਆ ਨਹੀਂ ਜਾ ਸਕਦਾ। ਜਦ ਇਹ ਆਈਡੀ ਵੈਰੀਫਿਕੇਸ਼ਨ ਸਾਰਿਆਂ ਦੀ ਹੋਵੇਗੀ ਔਰ ਉਸ ਤੋਂ ਬਾਅਦ ਜਿਨ੍ਹਾਂ ਦੀ ਵੈਰੀਫਿਕੇਸ਼ਨ ਨਾ ਹੋ ਸਕੀ, ਉਹਨਾਂ ਨੂੰ ਜ਼ਰੂਰ ਪੰਜਾਬ ਵਿੱਚੋਂ ਬਾਹਰ ਜਾਣ ਲਈ ਕਿਹਾ ਜਾਣਾ ਚਾਹੀਦਾ ਆ, ਤਾਂ ਕਿ ਪੰਜਾਬ ਦੇ ਅੰਦਰ ਕੋਈ ਹੋਰ ਬਹੁਤ ਜ਼ਿਆਦਾ ਅਣਸੁਖਾਵੀਂ ਘਟਨਾ ਇਹਨਾਂ ਲੋਕਾਂ ਦੇ ਨਾਲ, ਇਹਨਾਂ ਲੋਕਾਂ ਦੇ ਕਾਰਨ ਬੀਤ ਨਾ ਸਕੇ। ਸੋ ਅਸੀਂ ਇਹ ਇਹਦੇ ਜਲਦੀ ਹੱਲ ਲਈ ਕਾਮਨਾ ਕਰਦੇ ਹਾਂ। Thank you very much.